DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਚਾਇਤੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ, ਤਾਂ ਤਮਾਮ ਸਿਆਸੀ ਪਾਰਟੀਆਂ ਦੇ ਆਗੂਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਆਪੋ ਆਪਣੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ। ਹਾਲਾਂਕਿ ਇਸ ਵਾਰ ਫ੍ਰੀ ਸਿੰਬਲ ਤੇ ਇਲੈਕਸ਼ਨ ਨੇ ਉਹ ਲੜੇ ਜਾ ਰਹੇ ਨੇ, ਤਾਂ ਕੋਈ ਵੀ ਪਾਰਟੀ ਦਾ ਸਿੰਬਲ ਉਸ ਤੇ ਇਲੈਕਸ਼ਨ ਨਹੀਂ ਲੜੇ ਜਾ ਰਹੇ, ਪਰ ਫਿਰ ਵੀ ਪਾਰਟੀ ਆਗੂਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਜ਼ੋਰ ਲੱਗਿਆ ਜਾ ਰਿਹਾ। ਤਾਂ ਦੂਜੇ ਪਾਸੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਆ, ਪਰ ਇਸ ਦੇ ਵਿਚਕਾਰ ਹੀ punjab ਭਰ ਦੇ ਵਿੱਚੋਂ ਦੇਖਣ ਨੂੰ ਮਿਲ ਰਿਹਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਐਨਓਸੀ ਅਤੇ ਚੁੱਲ੍ਹਾ ਟੈਕਸ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਵਿਰੋਧੀ ਪਾਰਟੀਆਂ ਸੱਤਾਧਰ ਪਾਰਟੀ ਉੱਤੇ ਇਲਜ਼ਾਮ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਐਨਓਸੀ ਅਤੇ ਚੁੱਲ੍ਹਾ ਟੈਕਸ ਹੈ ਉਹ ਜਿਹੜੇ ਕਿ ਨਹੀਂ ਦਿੱਤੇ ਜਾ ਰਹੇ ਦਫ਼ਤਰਾਂ ਦੇ ਵਿੱਚ। ਤਾਂ ਲੁਧਿਆਣਾ ਬਲਾਕ 2 BDPO ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਤਾਂ ਕੁਝ ਲੋਕ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਜੋ ਚੁੱਲ੍ਹਾ ਟੈਕਸ ਜਾਂ ਐਨਓਸੀ ਲੈਣ ਪਹੁੰਚੇ ਸੀ। ਬਾਈ ਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ?
ਮੈਂ ਸਾਬਕਾ ਸਰਪੰਚ ਪਿੰਡ ਸ਼ੁਕਰ ਸਿੰਘ ਗਰਚਾ।
ਠੀਕ ਹੈ, BDPO ਦਫ਼ਤਰ ਪਹੁੰਚੇ ਹੋ, ਤੁਹਾਨੂੰ ਇੱਥੇ ਐਨਓਸੀ ਲੈਣ ਦੇ ਵਿੱਚ ਜਾਂ ਫਿਰ ਚੁੱਲ੍ਹਾ ਟੈਕਸ ਲੈਣ ਦੇ ਵਿੱਚ ਕਿੰਨੀਆਂ ਕੁ ਪਰੇਸ਼ਾਨੀਆਂ ਸਾਹਮਣਾ ਕਰਨਾ?
ਕੋਈ ਪਰੇਸ਼ਾਨੀ ਨਹੀਂ, ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਬਲਾਕ ਦੇ ਵਿੱਚ ਹੀ ਖੜੇ ਆ, BDO ਸਾਹਿਬ ਬਹੁਤ ਵਧੀਆ ਕੰਮ ਢੰਗ ਨਾਲ ਕਰ ਰਹੇ ਨੇ, ਆਪਣੀ ਸੀਟ ਤੇ ਬੈਠੇ ਨੇ, ਕਿਸੇ ਨੂੰ ਪਰੇਸ਼ਾਨੀ ਨਹੀਂ ਆ ਰਹੀ।
ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਜਾਂ ਬਹੁਤ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ।
ਵਿਰੋਧੀ ਧਿਰ ਕਰਦੀ ਹੈ ਜੀ, ਕੋਈ ਧੱਕਾ ਨਹੀਂ ਹੋ ਰਿਹਾ, ਬਹੁਤ ਵਧੀਆ ਕੰਮ ਚੱਲ ਰਿਹਾ ਸਾਡੇ ਬਲਾਕ ਵਿੱਚ ਜੀ। ਹਾਂਜੀ।
ਤਾਂ ਤੁਸੀਂ ਬਾਈ ਜੀ ਕਿਹੜੀ ਜਗ੍ਹਾ ਤੋਂ ਆਏ ਹੋ?
ਨਾਲ ਹੀ ਆਏ ਜੀ।
ਤੁਸੀਂ ਸਾਰੇ ਇੱਕੋ ਪਿੰਡ ਤੋਂ ਹੀ ਆਏ ਹੋ ਤੁਸੀਂ, ਤਾਂ ਕੋਈ ਪਰੇਸ਼ਾਨੀ ਤਾਂ ਨਹੀਂ ਸਾਹਮਣੇ ਕਰਨਾ ਪਿਆ?
ਨਹੀਂ ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ ਹੈਗੀ, ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਸਰ, ਜੋ ਸਹਿਮਤੀ ਸਾਡੇ
ਜੋ ਸਹਿਮਤੀ ਹੋ ਗਈ ਸਾਡੇ ਪਿੰਡ ਗਰਚਾ ਪਿੰਡ ਦੀ, ਬਹੁਤ ਧੰਨਵਾਦ ਹੈ ਇਹਦਾ, ਸਰਕਾਰ ਦਾ ਬਹੁਤ ਧੰਨਵਾਦ।
ਬਿਲਕੁਲ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਵਰਕਰ ਵੀ ਜਿਹੜੇ ਲੱਗੇ ਹੋਏ ਨੇ ਇੱਥੇ, ਕੰਮਕਾਜ ਜਾਂ ਦਫ਼ਤਰੀ ਉਹ ਕੀਤਾ ਜਾ ਰਿਹਾ ਹੈ। ਤਾਂ ਬਾਬਾ ਜੀ, ਤੁਸੀਂ ਕਿਹੜੇ ਪਿੰਡ ਤੋਂ?
ਇਕੱਠੇ ਆ ਜੀ,
ਇੱਕੋ ਪਿੰਡ ਤੋਂ ਹੀ ਹੋ?
ਅਲੱਗ-ਅਲੱਗ ਪਿੰਡਾਂ ਤੋਂ ਆਏ ਆ ਜੀ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਬਾਹਰ ਵੀ ਕੁਝ ਲੋਕ ਬੈਠੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੈ ਉਹ ਕਰਨ ਦੀ ਕੋਸ਼ਿਸ਼ ਹੈ ਉਹ ਕਰਦੇ ਹਾਂ। ਤਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ। ਬਾਈ ਜੀ, ਐਨਓਸੀ ਲੈਣ ਪਹੁੰਚੇ, ਚੁੱਲ੍ਹਾ ਟੈਕਸ ਲੈਣ ਪਹੁੰਚੇ ਸੀਗੇ? ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਇੱਕ ਮਿੰਟ।
ਤਾਂ ਆਂਟੀ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਕੂਮ ਖੁਰਦ ਤੋਂ। ਕੂਮ ਖੁਰਦ ਤੋਂ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ, ਕੰਮ ਸਹੀ ਢੰਗ ਨਾਲ ਹੋ ਰਿਹਾ?
ਨਹੀਂ ਨਹੀਂ ਜੀ, ਹਾਂ, ਹੋ ਗਿਆ ਕੰਮ ਸਾਡਾ, ਹਾਂਜੀ।
ਐਨਓਸੀ, ਚੁੱਲ੍ਹਾ ਟੈਕਸ ਮਿਲ ਰਿਹਾ ਸਭ ਕੁਝ?
ਸਭ ਕੁਝ ਮਿਲ ਗਿਆ ਜੀ।
ਸਹੀ ਢੰਗ ਨਾਲ?
ਹਾਂਜੀ ਹਾਂਜੀ।
ਕੋਈ ਦਿੱਕਤ ਪਰੇਸ਼ਾਨੀ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਕੋਈ ਦਿੱਕਤ ਨਹੀਂ ਆਈ।
ਬਿਲਕੁਲ, ਕੁਝ ਹੋਰ ਵੀ ਲੋਕ ਨੇ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂਜੀ, ਕੱਕਾ ਤੋਂ ਆਏ ਜੀ। ਹਾਂਜੀ।
ਤਾਂ ਕਿਵੇਂ ਚੁੱਲ੍ਹਾ ਟੈਕਸ ਜਾਂ ਫਿਰ ਐਨਓਸੀ ਲੈਣ 'ਚ ਕੋਈ ਪ੍ਰੋਬਲਮ ਆਈ ਹੈ?
ਨਹੀਂ ਨਹੀਂ, ਬਿਲਕੁਲ ਨਹੀਂ ਆਈ, ਬਿਲਕੁਲ ਸਹੀ ਸਲਾਮਤ ਸਾਰੀ ਚੀਜ਼ਾਂ ਮਿਲ ਚੁੱਕੀਆਂ ਨੇ।
ਸਭ ਕੁਝ ਸਹੀ ਹੋ ਗਿਆ?
ਹਾਂਜੀ, ਬਿਲਕੁਲ।
BDPO ਦਫ਼ਤਰ ਦੇ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ?
ਨਹੀਂ ਨਹੀਂ ਨਹੀਂ, ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ। ਹਾਂਜੀ, ਸਾਰੇ, ਹਾਂਜੀ।
ਤਾਂ ਬਿਲਕੁਲ ਇਹ ਵੱਖ-ਵੱਖ ਲੋਕ ਨੇ, ਤਾਂ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। BDPO block 2 ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਦਾਂ ਹੀ ਪੰਚਾਇਤੀ ਚੋਣਾਂ ਦਾ ਆਗਾਜ਼ ਹੋਇਆ ਸੀ ਤਾਂ ਵੱਖ-ਵੱਖ ਵੀਡੀਓ ਸਾਹਮਣੇ ਆਈਆਂ, ਜਿਸ ਦੇ ਵਿੱਚ ਹੰਗਾਮਾ ਹੁੰਦਾ ਹੈ ਦੇਖਣ ਨੂੰ ਮਿਲਿਆ। ਕਿਹਾ ਜਾ ਰਿਹਾ ਸੀ ਕਿ ਐਨਓਸੀ ਹੈ ਨਹੀਂ ਦਿੱਤੀ ਜਾ ਰਹੀ, ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ। ਪਰ ਲੁਧਿਆਣਾ ਬਲਾਕ 2 ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਇੱਥੇ ਕੁਝ ਹੋਰ ਲੋਕ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸੇਖੋਵਾਲ ਤੋਂ ਜੀ।
ਬਾਈ ਜੀ, ਕਿੱਦਾਂ ਐਨਓਸੀ ਜਾਂ ਫਿਰ ਚੁੱਲ੍ਹਾ ਟੈਕਸ ਲੈਣ 'ਚ ਕੋਈ ਦਿੱਕਤ ਤਾਂ ਨਹੀਂ, ਪਰੇਸ਼ਾਨੀ ਆਈ ਹੈ ਕੋਈ?
ਹਾਂਜੀ, ਆਉਂਦੀਆਂ ਸੀ ਪਹਿਲੋਂ, ਕਹਿੰਦੇ ਸੀ ਵੀ ਥੋੜ੍ਹੀਆਂ, ਤੇ ਫਿਰ ਉਸ ਤੋਂ ਬਾਅਦ ਠੀਕ ਹੋ ਗਿਆ।
ਇੱਥੇ ਬਲਾਕ 2 ਦੇ ਵਿੱਚ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ ਕੋਈ?
ਨਹੀਂ ਜੀ, ਹੁਣ ਤਾਂ ਕੋਈ ਮੁੜ ਕੇ ਠੀਕ ਹੋ ਗਿਆ। ਪਹਿਲੋਂ ਕਹਿੰਦੇ ਸੀ ਵੀ ਐਨਓਸੀ ਦਾ ਮਤਲਬ ਕਈ ਕੁਛ ਕਹਿੰਦੇ ਸੀ ਕਰੋ, ਤੇ ਉਸ ਤੋਂ ਬਾਅਦ ਕਈਆਂ
ਤੁਹਾਨੂੰ ਮਿਲ ਗਿਆ ਐਨਓਸੀ ਮਿਲ ਗਈ, ਚੁੱਲ੍ਹਾ ਟੈਕਸ ਮਿਲ ਗਿਆ?
ਹਾਂਜੀ, ਮੈਨੂੰ ਆਈ ਸੀ ਥੋੜ੍ਹੀ ਜਿਹੀ ਪ੍ਰੋਬਲਮ ਇਸੇ ਕਰਕੇ ਆਈ ਸੀ ਵੀ ਥੋੜ੍ਹੀ ਜਿਹੀ ਵੀ ਉਹ ਕਹਿੰਦੇ ਸੀ ਵੀ ਐਨਓਸੀ ਕਿਹਦਾ ਪੰਚਾਇਤ ਦੀ ਜ਼ਮੀਨ ਤੇ ਨਹੀਂ ਵਾਹੁੰਦੇ, ਤੇ ਮੈਂ ਕਿਹਾ ਨਹੀਂ ਜੀ, ਅਸੀਂ ਪੰਚਾਇਤ ਦੀ ਜ਼ਮੀਨ ਨਹੀਂ ਵਾਹੁੰਦੇ। ਤੇ ਕਹਿੰਦੇ ਫਿਰ ਸਾਨੂੰ ਸ਼ੱਕ ਆ, ਕੋਈ ਕੋਈ ਕਹਿੰਦਾ ਆ ਵੀ ਹਾਂ, ਫਿਰ ਮੇਰੇ ਨਾਲ ਹੋਈ ਗੱਲ ਤੇ ਮੈਂ ਕਿਹਾ ਵੀ ਨਹੀਂ ਵਾਹੁੰਦੇ।
ਕਲੀਅਰ ਤਾਂ ਕਰਨਾ ਹੀ ਹੁੰਦਾ।
ਫਿਰ ਕਹਿੰਦੇ ਵੀ ਤੁਸੀਂ ਐਫੀਡੇਵਿਟ ਲਾ ਦਿਓ। ਮੈਂ ਐਫੀਡੇਵਿਟ ਦਿੱਤਾ ਆ ਇਹਨਾਂ ਨੂੰ, ਫਿਰ ਆਪਾਂ ਨੂੰ ਮਿਲੀ ਆ ਐਨਓਸੀ।
ਯਾਨੀ ਕਿ ਮਿਲ ਗਈ ਤੁਹਾਨੂੰ?
ਹਾਂ, ਐਨਓਸੀ ਮਿਲ ਗਈ ਆ, ਪਰ ਐਫੀਡੇਵਿਟ ਲਾ ਕੇ ਮੈਨੂੰ ਮਿਲੀ ਸੀ ਵੀ ਕਿਸੇ ਨੇ ਸ਼ਿਕਾਇਤ ਕੀਤੀ ਸੀ ਮੇਰੇ ਕਰਕੇ ਵੀ ਹਾਂ ਵੀ ਇਹਨੂੰ ਐਨਓਸੀ ਨਾ ਮਿਲੇ, ਵੀ ਇਹਦੇ ਕੋਲ ਪੰਚਾਇਤ ਦੀ ਜ਼ਮੀਨ ਆ। ਮੈਂ ਕਿਹਾ ਪੰਚਾਇਤ ਦੀ ਜ਼ਮੀਨ ਮੈਂ ਵਾਹੁੰਦਾ ਨਹੀਂ, ਤੇ ਫਿਰ ਮੈਂ ਐਫੀਡੇਵਿਟ ਲਾ ਤਾ। ਮੈਂ ਜ਼ਿੰਮੇਵਾਰ ਹਾਂ ਜੀ ਇਸ ਗੱਲ ਦਾ, ਜੇ ਮੈਂ ਕੋਈ ਪੰਚਾਇਤ ਦੀ ਜ਼ਮੀਨ ਵਾਹੁੰਦਾ ਹੋਵਾਂ।
ਉਹ ਤਾਂ BDPO ਸਾਹਿਬ ਵੀ ਕਹਿੰਦੇ ਹੋਏ ਨਜ਼ਰ ਆਏ ਸੀ, ਕਹਿੰਦੇ ਵੀ ਜਿਹੜੀ ਧਾਰਾਵਾਂ ਨੇ, ਜਿਹੜੇ ਲੋਕਾਂ ਤੇ ਇਲਜ਼ਾਮ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰ ਵੈਰੀਫਾਈ ਕਰਨਾ ਹੁੰਦਾ, ਬਾਕੀ ਤਾਂ ਤਕਰੀਬਨ ਠੀਕ ਠਾਕ ਹੋ ਰਿਹਾ ਕੰਮ ਹੈ ਨਾ?
ਹਾਂ, ਨਹੀਂ ਅਸੀਂ ਤਾਂ ਜੀ ਠੀਕ ਹੈ ਜੀ, ਜ਼ਮੀਨਾਂ ਸਾਡੀਆਂ ਜਿਹੜੀਆਂ ਰਿਹਾਇਸ਼ੀ ਜਗ੍ਹਾ ਆ, ਉਹ ਤਾਂ ਸਾਡੀ ਥੋੜ੍ਹਾ ਜਿਹਾ ਰਿਹਾਇਸ਼ੀ ਵਿੱਚ ਹੈਗੀ ਆ ਥੋੜ੍ਹੀ ਜਿਹੀ ਜ਼ਮੀਨ ਜਿਹੜੇ ਵਿੱਚ ਅਸੀਂ ਰਹਿ ਰਹੇ ਹਾਂ, ਤੇ ਬਾਕੀ ਉੱਦਾਂ ਪੰਚਾਇਤ ਦੀ ਨਹੀਂ ਵਾਹੁੰਦਾ ਨਹੀਂ, ਖੇਤੀਬਾੜੀ ਨਹੀਂ ਅਸੀਂ ਪੰਚਾਇਤ ਦੀ ਜ਼ਮੀਨ ਤੇ ਕਰਦੇ ਜੀ। ਹਾਂਜੀ।
ਬਿਲਕੁਲ, ਕੁਝ ਹੋਰ ਲੋਕ ਵੀ ਇੱਥੇ ਬੈਠੇ ਨੇ ਹੁਣ, ਕਿਉਂਕਿ ਅੱਜ ਆਖਰੀ ਦਿਨ ਹੈ ਤਾਂ ਕਾਫੀ ਹੱਦ ਤੱਕ ਲੋਕ ਆਪਣੀਆਂ ਐਨਓਸੀਆਂ ਅਤੇ ਚੁੱਲ੍ਹਾ ਟੈਕਸ ਨੂੰ ਲੈ ਕੇ ਜਾ ਚੁੱਕੇ ਹੋਏ ਨੇ। ਤਾਂ ਜੋ ਲੋਕ ਹੁਣ ਰਹਿ ਗਏ ਨੇ, ਕਿਉਂਕਿ ਅੱਜ ਆਖਰੀ ਦਿਨ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਦੇ ਹਾਂ ਕਿ ਲੋਕਾਂ ਨੂੰ ਕਿੰਨੀਆਂ ਕੁ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਜਾਂ ਫਿਰ ਨਹੀਂ ਕਰਨਾ ਪਿਆ। ਕਿਉਂਕਿ ਬਾਈ ਜੀ, ਕਿਹੜੇ ਪਿੰਡ ਤੋਂ?
ਭਾਮੀਆਂ ਕਲਾਂ ਤੋਂ ਜੀ।
ਭਾਮੀਆਂ ਕਲਾਂ ਤੋਂ। ਕੋਈ ਐਨਓਸੀ ਜਾਂ ਚੁੱਲ੍ਹਾ ਟੈਕਸ ਲੈਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਹੈ ਜਾਂ ਫਿਰ ਠੀਕ ਢੰਗ ਨਾਲ ਮਿਲ ਗਈ ਹੈ?
ਨਹੀਂ, ਅੱਜ ਨਹੀਂ, ਅੱਜ ਕੋਈ ਦਿੱਕਤ ਨਹੀਂ ਆਈ ਜੀ। ਨਹੀਂ, ਹਾਂ ਜੀ, ਬਿਲਕੁਲ ਸਹੀ ਮਿਲ ਹਾਂ ਜੀ, ਹਾਂ ਜੀ।
ਤੁਸੀਂ ਇੱਕੋ ਪਿੰਡ ਦੇ ਹੀ ਹੋ ਸਾਰੇ? ਤਾਂ ਬਿਲਕੁਲ BDPO ਲੁਧਿਆਣਾ ਬਲੋਕ 2 ਦੇ ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਤਾਂ ਜਿੱਥੇ BDPO ਦੇ ਵੱਲੋਂ ਸਾਫ਼ ਤੌਰ ਤੇ ਚੈਲੰਜ ਕੀਤਾ ਗਿਆ ਸੀ ਕਿ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਕਿ ਤੁਹਾਨੂੰ ਕੋਈ ਵੀ ਪਾਰਟੀ ਦਾ ਨੁਮਾਇੰਦਾ, ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜੇਕਰ ਕਹਿ ਦੇਵੇ ਸਾਨੂੰ ਕੋਈ ਦਿੱਕਤ ਆਈ ਹੈ ਤਾਂ ਮੈਂ ਬੈਠਾ। ਔਰ ਵਾਕਿਆ ਹੀ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਤਮਾਮ ਲੋਕਾਂ ਦਾ ਇਹੀ ਕਹਿਣਾ ਕਿ ਸਾਨੂੰ ਲੁਧਿਆਣਾ ਬਲੋਕ 2 ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਿ ਨਹੀਂ ਕਰਨਾ ਪਿਆ। ਲੋਕਾਂ ਨੂੰ ਆਸਾਨੀ ਦੇ ਨਾਲ ਜਿਹੜੇ ਕਿ ਚੁੱਲ੍ਹਾ ਟੈਕਸ ਹੈ ਜਾਂ ਫਿਰ NOC ਹੈ, ਉਹ ਮਿਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਦੇਖਣ ਨੂੰ ਮਿਲੀਆਂ ਸੀ ਪਿਛਲੇ ਦਿਨਾਂ ਤੋਂ ਤਸਵੀਰਾਂ ਬਹੁਤ ਸਾਰੀਆਂ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਸਾਹਮਣੇ ਆਈਆਂ ਸੀ ਕਿ ਹੰਗਾਮੇ ਹੁੰਦੇ ਹੋਏ ਨਜ਼ਰ ਆ ਰਹੇ ਨੇ, NOC ਨਹੀਂ ਦਿੱਤੀ ਜਾ ਰਹੀਆਂ, ਚੁੱਲ੍ਹਾ ਟੈਕਸ ਨਹੀਂ ਦਿੱਤੀ ਜਾ ਰਿਹਾ। ਪਰ ਉੱਥੇ ਹੀ ਲੁਧਿਆਣਾ ਬਲੋਕ ਦਾ ਸਭ ਤੋਂ ਵੱਡਾ ਜਿਹੜਾ ਬਲੋਕ ਹੈ ਬਲੋਕ 2, ਉਸ ਦੇ ਵਿੱਚ ਪਾਰਦਰਸ਼ੀ ਢੰਗ ਦੇ ਨਾਲ ਹਰ ਇੱਕ ਪਾਰਟੀ ਦੇ ਹਰ ਇੱਕ ਨੁਮਾਇੰਦੇ ਨੂੰ ਜਿਹੜੇ ਕਿ NOC ਦੇ ਚੁੱਲ੍ਹਾ ਟੈਕਸ ਹੈ ਉਹ ਦਿੱਤਾ ਗਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।